ਪੰਜਾਬ ਲਈ ਪਾਣੀਆਂ ਦਾ ਮੁੱਦਾ ਜਿਹੜਾ ਹੈ ਹਮੇਸ਼ਾ ਹੀ ਇੱਕ ਵੱਡਾ ਮੁੱਦਾ ਰਿਹਾ ਤੇ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਨੇ ਜੀ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ Raman Bahl ਜੀ ਸਾਡੇ ਨਾਲ ਨੇ। ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਇਸ ਮੁੱਦੇ ਨੂੰ?
ਇੱਕ ਤੇ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਉਹ ਤੁਸੀਂ ਬਿਲਕੁਲ ਠੀਕ ਕਿਹਾ ਕਿ ਪੰਜਾਬ ਸੂਬੇ ਵਾਸਤੇ ਪਾਣੀਆਂ ਦਾ ਮਸਲਾ ਹਮੇਸ਼ਾ ਹੀ ਇੱਕ ਇੰਪੋਰਟੈਂਟ ਤੇ ਬਹੁਤ, ਮੈਂ ਸਮਝਦਾ ਕਿ ਪੰਜਾਬ ਦੀ ਸਾਹ ਰਗ ਹੈ। ਹਾਂਜੀ, ਔਰ ਅੱਜ ਇਸ ਗੱਲ ਦਾ ਅਫਸੋਸ ਹੈ ਕਿ ਜਿਸ ਤਰੀਕੇ ਦੇ ਨਾਲ ਹਰਿਆਣਾ ਦੀ ਸਰਕਾਰ ਨੇ ਹਿੰਦੁਸਤਾਨ ਦੀ ਸਰਕਾਰ ਦੇ ਇਸ਼ਾਰੇ ਦੇ ਉੱਪਰ ਪੰਜਾਬ ਦੇ ਹੱਕਾਂ ਦੇ ਉੱਪਰ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਕਿ ਜਿਹੜਾ ਨਹਿਰਾਂ ਦਾ ਪਾਣੀ ਆ, ਉਹਨੂੰ ਪੂਰਾ ਇਸਤੇਮਾਲ ਕਰੀਏ ਤਾਂ ਕਿ ਕਿਸਾਨੀ ਨੂੰ ਪੂਰਾ ਉਹ ਪਾਣੀ ਮਿਲੇ, ਆਪਣੀ ਫਸਲ ਵਧੀਆ ਤਰੀਕੇ ਨਾਲ ਉਹ ਪਾਲ ਸਕਣ। ਪਿਛਲੀਆਂ ਸਰਕਾਰਾਂ ਵਿੱਚ ਜਿਹੜਾ ਨਹਿਰਾਂ ਦਾ ਪਾਣੀ ਸੀ, ਉਹ ਤਕਰੀਬਨ 25% ਵੀ ਨਹੀਂ ਯੂਟੀਲਾਈਜ਼ ਹੋਇਆ। ਪਰ ਜਦੋਂ ਦੀ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ, ਇਹਨਾਂ ਨੇ ਖਾਲਾਂ ਪੱਕੀਆਂ ਕੀਤੀਆਂ ਨੇ, ਸੂਏ ਸਾਫ਼ ਕੀਤੇ ਨੇ, ਹੋਰ ਚੀਜ਼ਾਂ ਕੀਤੀਆਂ ਨੇ ਤਾਂ ਕਿ ਪਾਣੀ ਜਿਹੜਾ ਉਹ ਟੇਲ ਤੱਕ ਪਹੁੰਚ ਸਕੇ। ਤੇ ਹੁਣ ਤੇ ਪਹਿਲਾਂ ਵੀ ਜ਼ਰੂਰਤ ਪੰਜਾਬ ਦੀ ਸੀ, ਹੁਣ ਵੀ ਜ਼ਰੂਰਤ ਆ। ਸੋ ਪੰਜਾਬ ਦੇ ਕੋਲ ਕਿਸੇ ਤਰ੍ਹਾਂ ਦਾ ਵੀ ਇੱਕ ਬੂੰਦ ਦਾ ਪਾਣੀ ਨਹੀਂ ਆ ਜਿਹੜਾ ਆਪਾਂ ਸਪੇਅਰ ਕਰ ਸਕੀਏ। ਔਰ ਖਾਸ ਕਰ ਜਿਸ ਵਕਤ ਆ BBM ਦੀ ਗੱਲ ਕਰਦੇ ਹੋ, ਭਾਖੜਾ ਮੈਨੇਜਮੈਂਟ ਬੋਰਡ ਦੀ, ਇਹ ਤੇ ਆਲਰੇਡੀ 1981 ਦੀ ਟ੍ਰੀਟੀ ਆ। ਔਰ ਉਸ ਤੋਂ ਬਾਅਦ 1985 ਦੇ ਵਿੱਚ ਜਿਸ ਵਕਤ ਲੌਂਗੋਵਾਲ ਅਕੋਰਡ ਹੋਇਆ, ਉਹਨਾਂ ਨੇ ਵੀ 1981 ਦੀ ਟ੍ਰੀਟੀ ਨੂੰ ਸੈਕਿੰਡ ਕੀਤਾ ਔਰ ਉਹਦੇ ਵਿੱਚ ਪੰਜਾਬ ਦਾ 60% ਹਿੱਸਾ ਜਿਹੜਾ ਉਹ ਬਣਦਾ, ਬਾਕੀ ਹਰਿਆਣਾ ਤੇ ਰਾਜਸਥਾਨ ਦਾ ਸੀਗਾ। ਪਰ ਪੰਜਾਬ ਕੋਲ ਕਦੇ ਵੀ ਸਪੇਅਰ ਪਾਣੀ ਨਹੀਂ ਸੀਗਾ। ਪਰ ਜਿਸ ਤਰੀਕੇ ਦੇ ਨਾਲ ਮੈਂ ਸਮਝਣਾ ਵੀ ਸੈਂਟਰ ਨੇ ਅੱਜ ਪੰਜਾਬ ਦੇ ਨਾਲ ਇਹ ਵਤੀਰਾ ਕੀਤਾ, ਇਹ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਇਹ ਚੰਗਾ ਨਹੀਂ ਹੈ। ਔਰ ਸਗੋਂ ਫੈਡਰਲ ਸਿਸਟਮ ਦੇ ਵਿੱਚ ਸਟੇਟਾਂ ਨੂੰ ਤਕੜਿਆਂ ਕਰਨਾ ਚਾਹੀਦਾ। ਤਕੜਿਆਂ ਕਰਨ ਦੀ ਬਜਾਏ ਤੁਸੀਂ ਉਹਦੇ ਹੱਕ ਦੇ ਉੱਪਰ ਹੀ ਡਾਕਾ ਮਾਰੀ ਚੱਲੋ, ਰਾਤੋਂ ਰਾਤ ਅਫਸਰ ਬਦਲ ਦਿਓ, ਅਫਸਰ ਬਦਲ ਕੇ ਕੋਸ਼ਿਸ਼ ਕਰੋ। ਮੈਂ ਆਫਰੀਨ ਹਾਂ ਅੱਜ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਹੜੇ ਆਪ ਇੱਕ ਬਹੁਤ ਸਧਾਰਨ ਘਰ ਚੋਂ ਆ ਕੇ, ਉਹਨਾਂ ਨੂੰ ਇੱਕ ਇੱਕ ਕਿਸਾਨੀ ਦੇ ਮਸਲੇ ਪਤਾ ਨੇ, ਹੋਰ ਮਸਲੇ ਪਤਾ ਨੇ। ਆਪ ਉਹ ਨੰਗਲ ਜਾ ਕੇ ਬੈਠ ਗਏ, ਉਹਨਾਂ ਕਿਹਾ ਵੀ ਮੈਂ ਪੰਜਾਬ ਦਾ ਪਾਣੀ ਜਿਹੜਾ ਉਹ ਜਾਣ ਨਹੀਂ ਦੇਣਾ। ਸੋ ਅਸੀਂ ਆਲਰੇਡੀ 4000 ਕਿਊਸਿਕ ਹਰਿਆਣਾ ਨੂੰ ਦੇ ਬੈਠੇ ਸੀ ਵੀ ਚਲੋ ਪੰਜਾਬ ਹਮੇਸ਼ਾ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਆ ਔਰ ਪੰਜਾਬ ਦੇ ਲੋਕ ਹਮੇਸ਼ਾ ਤਿਆਗ ਕਰਨਾ ਜਾਣਦੇ ਨੇ। ਪਰ ਤਿਆਗ ਦਾ ਮਤਲਬ ਇਹ ਤੇ ਨਹੀਂ ਵੀ ਹੁਣ ਆਪਣੇ ਹੱਕ ਵੀ ਖਤਮ ਹੋ ਜਾਣ, ਆਪ ਅਸੀਂ ਭੁੱਖੇ ਮਰ ਜਾਈਏ, ਪਾਣੀ ਨਾ ਮਿਲੇ ਤੇ ਦੂਜਿਆਂ ਨੂੰ ਦੇਈ ਚੱਲੀਏ। ਸੋ ਮੈਂ ਸਮਝਦਾ ਵੀ ਇਹੋ ਜਿਹੀ ਜਿਹੜੀ ਕੋਝੀ ਹਰਕਤ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀਤੀ ਆ, ਉਹਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਘੱਟ ਆ। ਇਹਨਾਂ ਨੂੰ ਇੱਕ ਗੱਲ ਸਮਝਣੀ ਚਾਹੀਦੀ ਆ ਕਿ ਪੰਜਾਬ ਦੇ ਕੋਲ ਇੱਕ ਬੂੰਦ ਪਾਣੀ ਸਪੇਅਰ ਕਰਨ ਨੂੰ ਨਹੀਂ ਆ। ਪੰਜਾਬ ਦਾ ਪਾਣੀ ਜਿਹੜਾ ਪੰਜਾਬ 'ਚ ਰਹਿਣਾ ਚਾਹੀਦਾ ਔਰ ਪੰਜਾਬ ਆਪ ਪੰਜ ਦਰਿਆਵਾਂ ਦੀ ਧਰਤੀ ਆ। ਹਾਂਜੀ, ਇਸ ਕਰਕੇ ਮੈਂ ਸਮਝਦਾ ਵੀ ਇਸ ਚੀਜ਼ ਨੂੰ ਇੱਕਦਮ ਰੋਕਣਾ ਚਾਹੀਦਾ ਔਰ ਸੀਐਮ ਸਾਹਿਬ ਨੇ ਅੱਜ ਆਲ ਪਾਰਟੀ ਮੀਟਿੰਗ ਵੀ ਬੁਲਾਈ ਆ, ਉਹਦੇ ਵਿੱਚ ਵੀ ਕੰਸੈਂਸਸ ਜਿਹੜਾ ਇਸ ਇਸ਼ੂ ਤੇ ਬਣਿਆ। ਸੋਮਵਾਰ ਨੂੰ ਉਹਨਾਂ ਨੇ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾ ਲਿਆ। ਸੋ ਪੰਜਾਬ ਦੇ ਲੋਕ ਇਸ ਗੱਲ ਲਈ ਖੜ੍ਹੇ ਨੇ। ਆਮ ਆਦਮੀ ਪਾਰਟੀ ਦਾ ਭਾਵੇਂ ਕੋਈ ਵਲੰਟੀਅਰ ਆ, ਭਾਵੇਂ ਕੋਈ ਲੀਡਰ ਆ, ਭਾਵੇਂ ਕੋਈ ਕਾਰਜਕਰਤਾ, ਅਸੀਂ ਇੱਕ ਮੁੱਠ ਹੋ ਕੇ ਇਸ ਇਸ਼ੂ ਦੇ ਲਈ ਪੰਜਾਬ ਦੇ ਨਾਲ ਖੜ੍ਹੇ ਆ।
ਤੁਸੀਂ ਦੇਖਿਆ ਜੀ, ਇਹ ਸਨ Raman Bahl ਹੋਣੀ, ਜਿਨ੍ਹਾਂ ਨੇ ਬੜੇ ਸੰਜੀਦਗੀ ਦੇ ਨਾਲ ਕਿਹਾ ਕਿ ਜਿਹੜਾ ਪੰਜਾਬ ਦਾ ਪਾਣੀ ਹੈ, ਇਹਨੂੰ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ ਕਦੀ, ਕਿਉਂਕਿ ਪੰਜਾਬ ਕੋਲ ਕੋਈ ਵੀ ਪਾਣੀ ਜਿਹੜਾ ਹੈਗਾ ਸਪੇਅਰ ਨਹੀਂ ਹੈਗਾ। ਤੇ ਸਰ, ਜਿੱਦਾਂ ਇੱਕ ਸਰਵ ਪਾਰਟੀ ਮੀਟਿੰਗ ਬੁਲਾਈ ਗਈ ਸੀ, ਉਹਦੇ ਵਿੱਚ ਤੁਹਾਨੂੰ ਲੱਗਾ ਕਿ ਜਿਹੜੀ ਬਾਕੀ ਪਾਰਟੀਆਂ ਵੱਲੋਂ ਸਾਥ ਸਹਿਯੋਗ ਦਿੱਤਾ ਗਿਆ?
ਦੇਖੋ, ਮੈਂ ਸਮਝਦਾ ਵੀ ਬੀਜੇਪੀ ਨੂੰ ਪਹਿਲਾਂ ਹੀ ਚਾਹੀਦਾ ਸੀ ਵੀ ਇਹ ਗੱਲ ਨਾ ਕਰਦੇ। ਅੱਜ ਪਤਾ ਲੱਗ ਜਾਊਗਾ ਵੀ ਕਿਹੜੇ ਲੋਕ ਪੰਜਾਬ ਦੇ ਨਾਲ ਖੜ੍ਹੇ ਨੇ, ਕਿਹੜੇ ਨਹੀਂ ਖੜ੍ਹੇ। ਇਹ ਗੱਲ ਸਾਹਮਣੇ ਸਪਸ਼ਟ ਆ ਜਾਣੀ ਆ। ਪਰ ਕਈ ਮੁੱਦੇ ਇਹੋ ਜਿਹੇ ਨੇ ਜਿੱਥੇ ਸਟੇਟ ਦਾ ਮਸਲਾ ਆ ਜੇ, ਜਿੱਥੇ ਮੁਲਕ ਦਾ ਮਸਲਾ ਆ ਜੇ, ਉੱਥੇ ਸਾਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਮੱਤ ਬਣਾਉਣੀ ਚਾਹੀਦੀ ਹੈ ਔਰ ਉਹਦੇ ਲਈ ਇੱਕ ਓਪੀਨੀਅਨ ਬਣਾ ਕੇ ਲੜਨਾ ਚਾਹੀਦਾ। ਸੋ ਪੰਜਾਬ ਦੇ ਪਾਣੀ ਵਾਸਤੇ ਮੈਂ ਸਮਝਦਾ ਵੀ ਕਿਸੇ ਕਿਸਮ ਦੀ ਰਾਜਨੀਤੀ ਨਾ ਕੀਤੀ ਜਾਵੇ, ਪੰਜਾਬ ਦੇ ਹੱਕਾਂ ਲਈ ਲੜਾਈ ਲੜੀ ਜਾਵੇ।
ਬੜੇ ਸਿੱਧੇ ਸ਼ਬਦਾਂ ਦੇ ਵਿੱਚ ਜਿਹੜਾ ਹੈਗਾ Raman Bahl ਜੀ ਵੱਲੋਂ ਆਪਣੀ ਗੱਲ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਈ ਗਈ ਹੈ ਤੇ ਕਿਤੇ ਨਾ ਕਿਤੇ ਦੂਸਰੀਆਂ ਪਾਰਟੀਆਂ ਨੂੰ ਵੀ ਇਹ ਕਿਹਾ ਗਿਆ ਕਿ ਪੰਜਾਬ ਦੇ ਪਾਣੀ ਦੇ ਉੱਪਰ ਰਾਜਨੀਤੀ ਨਹੀਂ ਹੋਣੀ ਚਾਹੀਦੀ, ਸਗੋਂ ਜਿਹੜੀ ਹੈਗੀ ਆ ਰਾਜਨੀਤੀ ਹੋਰ ਮੁੱਦਿਆਂ ਤੇ ਕਰ ਲਓ, ਪਰ ਪੰਜਾਬ ਦੇ ਪਾਣੀ ਨੂੰ ਬਚਾਉਣ ਲਈ ਸਾਰਿਆਂ ਨੂੰ ਇਕਮੁੱਠ ਹੋਣਾ ਚਾਹੀਦਾ। ਆਪਣੇ ਸਹਿਯੋਗੀ ਕੈਮਰਾਮੈਨ ਵਿਸ਼ਾਲ ਮੁੰਨਾ ਦੇ ਨਾਲ ਮੈਂ ਗੁਰਪ੍ਰਤਾਪ ਸਿੰਘ, Ajit Web TV, Gurdaspur.